ਚੱਲਦੀ ਸੀਗੀ, ਉਹ ਕਹਿੰਦੇ ਵੀ ਪੰਜਾਬੀ ਫਿਲਮਾਂ ਦਾ ਬਜਟ ਘੱਟ ਹੁੰਦਾ। ਫਿਰ ਇੱਕ ਬੰਦੇ ਨੇ ਮੈਨੂੰ ਆਨਸਰ ਦਿੱਤਾ, ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਨਾ ਚਾਹੁੰਦਾ। ਕਹਿੰਦਾ ਸਭ ਤੋਂ ਵੱਧ, ਕਹਿੰਦਾ ਮੇਕਿੰਗ ਕਾਸਟ ਤਾਂ ਉਹੀ ਆ, ਸਭ ਤੋਂ ਵੱਧ ਫੀਸ ਹੁੰਦੀ ਆ ਡਾਇਰੈਕਟਰ ਦੀ, ਰਾਈਟਰ ਦੀ ਤੇ ਐਕਟਰ ਦੀ।
ਹੂੰ ਹੂੰ
ਜੇ ਵੱਡੀਆਂ ਫਿਲਮ ਬਣਾਉਣਾ ਚਾਹੁੰਦੇ ਆਪਣੀ ਫੀਸ ਛੱਡ ਦੇਣ।
ਕੌਣ ਕਹਿੰਦਾ ਕਿ ਐਕਟਰ ਨੂੰ ਜ਼ਿਆਦਾ ਫੀਸ ਮਿਲਦੀ ਹੈ?
ਪਤਾ ਨਹੀਂ, ਮੈਂ ਤਾਂ ਹੀ ਮੈਨੂੰ ਉਹਨਾਂ ਨੇ ਮੈਨੂੰ ਇਹ ਜਵਾਬ ਦਿੱਤਾ ਸੀ, ਤਾਂ ਹੀ ਮੈਂ ਕਿਹਾ ਵੀ
ਮੈਂ ਆਪਾਂ Warning two ਦੀ ਕਰ ਰਹੇ ਹਾਂ ਪ੍ਰੋਮੋਸ਼ਨ। ਓਕੇ ਆ, Warning two ਬਹੁਤ ਘੈਂਟ ਹੈ, ਦੋ ਤਰੀਕ ਨੂੰ ਆ ਰਹੀ ਹੈ, ਦੋ ਫਰਵਰੀ ਨੂੰ।
ਹਾਂ ਬਿਲਕੁਲ ਆ ਰਹੀ ਹੈ।
ਕਮਾਲ ਦੀ ਚੀਜ਼ ਹੈ ਔਰ ਫੈਮਿਲੀ ਫਿਲਮ ਹੈ, ਪਰਿਵਾਰਕ ਮੂਡ ਹੈ, ਸਾਰਾ ਕੁਝ ਹੈਗਾ।
ਜੀ ਜੀ
ਕੱਲੇ ਗੁੰਡਿਆਂ ਵਾਲੀ ਜਾਂ ਮਾਰਧਾੜ ਵਾਲੀ, ਮੁੰਡਿਆਂ ਵਾਲੀ, ਜੇਲ੍ਹ ਵਾਲੀ ਕੱਲੀ ਉਹ ਫਿਲਮ ਨਹੀਂ ਹੈ, ਇਹਦੇ 'ਚ ਹੋਰ ਬਹੁਤ ਕੁਝ ਹੈ।
ਜੀ
ਪਹਿਲੀ ਵਾਰਨਿੰਗ ਨਾਲੋਂ ਇਹਦੇ 'ਚ ਨਵਾਂ ਬਹੁਤ ਕੁਝ ਹੈ।
ਬਹੁਤ
ਹਾਂ, ਹੁਣ ਗੱਲ ਉਹਨਾਂ ਨੂੰ ਉੱਥੇ ਗੱਲ ਕੀ ਕਰ ਰਹੇ ਸੀ, ਮੈਨੂੰ ਦੁਬਾਰਾ ਯਾਦ ਕਰਾਇਆ ਕਰ।
ਗੱਲ ਇਹ ਸੀ ਵੀ ਉਹ ਕਹਿੰਦੇ ਵੀ ਐਕਟਰ, ਡਾਇਰੈਕਟਰ ਤੇ ਰਾਈਟਰ ਆਪਣੀ ਫੀਸ ਛੱਡ ਦੇਣ।
ਹਾਂ, ਬਸ ਛੱਡ ਦੇ, ਫੀਸ ਦੀ ਗੱਲ ਕਰਦਾ ਮੈਂ ਵੀਰੇ। ਐਕਟਰ ਇੱਕ ਫਿਲਮ ਕਰਦਾ ਔਰ ਹਰ ਇੱਕ ਡਾਇਰੈਕਟਰ ਦੀ ਇਹ ਗੱਲ ਹੁੰਦੀ ਹੈ, ਵੀਰੇ ਆਪਾਂ ਕੰਮ ਕਰ ਰਹੇ ਹਾਂ, ਕੰਪਰੋਮਾਈਜ਼ ਕਰਿਓ, ਐਤਕੀ ਆਪਾਂ ਰਲ ਕੇ ਕਰਦੇ ਹਾਂ, ਅਗਲੀ ਵਾਰ ਆਪਾਂ ਘੈਂਟ ਬਜਟ ਰੱਖਾਂਗੇ।
ਜੀ ਬਸ ਹਾਂ, ਇਹ ਅਸੀਂ ਵੀ ਕਹਿੰਦੇ ਹਾਂ।
ਔਰ ਇਹ ਅਗਲੀ ਵਾਰ ਕਦੇ ਨਹੀਂ ਆਇਆ।
ਹਮ,
ਦੋ ਹਜ਼ਾਰ ਸਤਾਰਾਂ ਤੋਂ ਸ਼ੁਰੂ ਹੋਇਆ, ਚੌਵੀ ਹੋ ਗਿਆ, ਉਹ ਅਗਲੀ ਵਾਰ ਨਹੀਂ ਆਇਆ।
ਜੀ ਜੀ
ਔਰ ਕਈ ਕੁਝ ਕੁ ਡਾਇਰੈਕਟਰ ਤਾਂ ਇਹੋ ਜਿਹੇ ਆ ਵੀਰੇ, ਸ਼ੂਟ ਕਰਾ ਰਹੇ ਨੇ, ਸੱਤ ਮਹੀਨੇ ਬਾਅਦ ਪੇਮੈਂਟ ਦਿੰਦੇ ਆ, ਔਰ ਫਿਰ ਵੀ ਪੇਮੈਂਟ ਦੇਣ ਤੋਂ ਬਾਅਦ ਵੀ ਕਹਿ ਰਹੇ, ਮੰਗ ਲਈ ਨਾ ਪੇਮੈਂਟ ਸੱਤ ਮਹੀਨੇ ਬਾਅਦ, ਫਿਰ ਵੀ ਕਹਿਣਗੇ ਕੋਈ ਨਹੀਂ ਪੇਮੈਂਟ ਤੇਰੀ ਆ ਜੂਗੀ ਪਰ ਤੈਨੂੰ ਦੇਖ ਲਾਂਗੇ।
ਜੀ ਅੱਛਾ।
ਹੁਣ ਇਹ ਮੈਨੂੰ ਦੱਸ, ਇਹ ਇੰਡਸਟਰੀ ਨੂੰ ਗਰੋ ਕਿਵੇਂ ਹੋਊਗੀ? ਔਰ ਉਹੀ ਬੰਦੇ, ਉਹੀ ਡਾਇਰੈਕਟਰ ਆ ਜਿਹੜੇ ਇੰਡਸਟਰੀ ਦੇ ਵਿੱਚ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਫੇਸਬੁੱਕ ਤੇ ਵੱਡੀਆਂ ਵੱਡੀਆਂ ਗੱਲਾਂ ਕਰਨਗੇ ਵੀ ਆਪ ਹਮਨੇ ਇਹ ਕਰ ਦਿਆ ਜੀ, ਹਮ तो एक्टरों को वो करते हैं, हम तो ये करते हैं।
ਨਹੀਂ ਪਰ ਜੀ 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 ਹੂੰ
ਮੈਂ ਹੰਬਲ ਦੇ ਵਿੱਚ ਆਉਣਾ ਵੀਰੇ, ਇੱਕ ਬੋਲ ਤੇ ਆਉਣਾ। ਮੈਂ ਅੱਜ ਤੱਕ ਹੰਬਲ ਨੇ ਮੈਨੂੰ ਅੱਜ ਤੱਕ ਕਦੇ ਨਿਰਾਸ਼ ਨਹੀਂ ਕੀਤਾ, ਇਸ ਕਰਕੇ ਮੈਂ ਬਿਨਾਂ ਪੇਮੈਂਟ ਪੁੱਛੇ ਆਉਣਾ। ਤੇ ਇਧਰੋਂ ਸ਼ੂਟ ਖਤਮ ਹੋਇਆ, ਮੇਰੇ ਘਰੇ ਜਾਣਾ, ਦੂਜੇ ਦਿਨ ਮੇਰੀ ਸਾਰੀ ਦੀ ਸਾਰੀ ਪੇਮੈਂਟ ਅਕਾਊਂਟ 'ਚ ਹੁੰਦੀ ਹੈ, ਚਾਹੇ ਜਿੰਨੀ ਮਰਜ਼ੀ ਹੋਵੇ, ਚਾਹੇ ਮੇਰਾ ਦਸ ਦਿਨਾਂ ਦਾ ਕੰਮ ਹੋਵੇ, ਵੀਹ ਦਿਨਾਂ ਦਾ ਕੰਮ ਹੋਵੇ, ਕਦੇ ਡਬਿੰਗ ਤੇ ਪੇਮੈਂਟ ਨਹੀਂ ਰੱਖੀ। ਇਸ ਲਈ ਮੈਂ ਪਹਿਲੇ ਬੋਲ ਤੇ ਭੱਜ ਕੇ ਆਉਣਾ
ਇੱਕ ਇਹ ਵੀ ਗੱਲ ਹੁੰਦੀ ਹੈ ਵੀ ਇਹਨੂੰ ਤਾਂ ਸ਼ਗਨ ਜਿਹਾ ਦੇ ਦਾਂਗੇ, ਤੁਹਾਡੇ ਨਾਲ ਹੋਇਆ ਕਦੇ?
ਬਹੁਤ ਵਾਰੀ।
ਇਹ ਇਹ ਅੱਖਰ ਇੱਥੇ ਹੈ ਨਾ।
ਹਾਂ, ਬਟ ਮੈਂ ਹੁਣ ਅਗਲੇ ਨੂੰ ਕਹਿ ਦਿੰਦਾ ਵੀ ਸ਼ਗਨ ਨਹੀਂ ਹੈ ਵੀਰੇ, ਮੇਰੇ ਘਰ 'ਚ ਬੱਚਾ ਹੈ, ਛੇ ਸਾਲ ਤੋਂ ਉੱਪਰ ਹੋ ਗਿਆ, ਪ੍ਰਾਈਵੇਟ ਸਕੂਲ 'ਚ ਪੜ੍ਹਦਾ ਉਹ, ਮੇਰੀ ਫੈਮਿਲੀ ਹੈ।
ਹੂੰ
ਇਹ ਮੈਂ ਤਾਂ ਸਿੱਧਾ ਕਹਿ ਦਿੰਦਾ ਹੁੰਦਾ ਵੀ ਯਾਰ ਠੀਕ ਹੈ, ਫਿਲਮ ਦੀ ਪੇਮੈਂਟ ਜੋ ਮਰਜ਼ੀ ਦੇ ਦਿਓ, ਹੁਣ ਮੈਨੂੰ ਤਨਖਾਹ ਤੇ ਰੱਖ ਲਓ, ਮਹੀਨੇ ਦੀ ਤਨਖਾਹ ਦੇ ਦਿਆ ਕਰੋ, ਸਾਲ 'ਚ ਮੇਰੇ ਨੂੰ ਦੋ ਫਿਲਮਾਂ ਬਣਾਓ, ਤਿੰਨ ਬਣਾਓ, ਮੇਰੀ ਮਹੀਨੇ ਦੀ ਮਹੀਨੇ ਪੇਮੈਂਟ ਪਾ ਦਿਆ ਕਰੋ, ਗੱਲ ਖਤਮ।
ਹੂੰ ਹੂੰ ਹੂੰ
ਜਿੰਨੀ ਮਰਜ਼ੀ ਤਨਖਾਹ ਬੰਨ ਦਿਓ, ਆ ਜਾਓ, ਘੱਟੋ ਘੱਟ ਉਹ ਸਿਰਦਰਦੀ ਖਤਮ ਹੋਊਗੀ।
ਆ ਜਾਓ ਸਿਰ ਦਰਦ ਕਰ।
ਤੁਸੀਂ ਇੱਕ ਫਿਲਮ ਕਰਾ ਕੇ ਸੱਤ ਸੱਤ ਮਹੀਨੇ ਪੈਸੇ ਨਹੀਂ ਦਿੰਦੇ। ਮੈਂ ਜਿਹਦੀ ਤਾਰੀਫ ਬਣਦੀ ਹੈ ਉਹਦੀ ਕਰਨੀ ਵੀ ਚਾਹੀਦੀ ਹੈ। ਹਰਦੀਪ ਬਾਈ ਦੀ ਪਿੱਠ ਸੁਣਦੀ ਹੈ। ਮੈਂ ਉਹਦੇ ਮਗਰੋਂ ਵੀ ਬਹੁਤ ਲੋਕਾਂ ਕੋਲੇ ਵੀ ਕਿਹਾ ਤੇ ਮੈਂ ਅੱਜ ਤੁਹਾਡੇ ਕੋਲ ਵੀ ਕਹਿੰਦਾ, ਮੈਂ ਜਦੋਂ ਵੀ ਮੈਨੂੰ ਕੋਈ ਪ੍ਰੋਬਲਮ ਹੁੰਦੀ ਮੈਂ ਬਾਈ ਨੂੰ ਫੋਨ ਕਰਦਾ ਤੇ ਮੇਰੀ ਐਸੀ ਕੋਈ ਪ੍ਰੋਬਲਮ ਨਹੀਂ ਹੈ ਜਦੋਂ ਮੈਂ ਬਾਈ ਨੂੰ ਫੋਨ ਕੀਤਾ ਹੋਵੇ ਤੇ ਉਹ ਹੱਲ ਨਾ ਹੋਵੇ।
ਹਾਂ
ਮੈਂ ਅੱਜ ਇੱਕ ਡਾਇਰੈਕਟਰ ਨੂੰ ਮਿਲਿਆ ਸੀ, ਉਹਨੇ ਮੇਰੀ ਗੱਲ ਕੀਤੀ, ਉਹ ਵੀ ਹੰਬਲ ਤੋਂ ਬਹੁਤ ਖੁਸ਼ ਹੈ ਬੰਦਾ। ਨਵਾਂ ਹੀ ਡਾਇਰੈਕਟਰ ਆ ਰਿਹਾ ਪੰਜਾਬੀ ਇੰਡਸਟਰੀ 'ਚ, ਬੰਬੇ ਤੋਂ ਆਇਆ, ਉਹ ਉਹਨੇ ਬਹੁਤ ਤਾਰੀਫ ਕੀਤੀ।
ਓਕੇ
ਔਰ ਮੈਂ ਉਹਨੂੰ ਗੱਲ ਦੱਸੀ, ਮੈਂ ਕਿਹਾ ਵੀਰੇ ਜੋਰਾ ਤੋਂ ਬਾਅਦ ਮੈਂ ਫ਼ਿਲਮ ਲਾਈਨ ਛੱਡਣ ਲੱਗਿਆ ਸੀ
ਓਕੇ
ਕਿਉਂਕਿ ਮੇਰੇ ਨਾਲ ਬਹੁਤ ਉੱਦਾਂ ਦੇ ਹਾਲਾਤ ਵਾਪਰੇ, ਮੈਂ ਛੱਡ ਦੇਣੀ ਸੀਗੀ ਜੇ ਮੈਨੂੰ ਹੰਬਲ ਨਾ ਸਾਂਭਦਾ ਤਾਂ।
ਸਮਝ ਗਿਆ।
ਮੈਨੂੰ ਬਾਈ ਇੱਧਰ ਲੈ ਕੇ ਆਏ ਹੰਬਲ 'ਚ, ਜ਼ਿਲ੍ਹਾ ਸੰਗਰੂਰ ਕੀਤੀ, ਉਸ ਤੋਂ ਬਾਅਦ ਫਿਰ ਹੰਬਲ ਨੇ ਮੈਨੂੰ ਕੰਮ ਦੇਣੇ ਸ਼ੁਰੂ ਕਰਤੇ, ਤਾਂ ਮੇਰਾ ਸੈੱਟ ਹੋ ਗਿਆ।
ਬਿਲਕੁਲ
ਫਿਰ ਮੈਨੂੰ ਹੌਸਲਾ ਹੋ ਗਿਆ ਕਿ ਨਹੀਂ ਯਾਰ, ਰੱਬ ਕਿਤੇ ਨਾ ਕਿਤੇ ਤਾਂ ਹੈ।
ਹੈ।